ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਕਿਸਾਨ ਮਜ਼ਦੂਰ ਮੋਰਚੇ ਵੱਲੋਂ ਪੰਜਾਬ ਦੀ ਸਰਕਾਰ ਜਿਹੜੀ ਨੀਤੀ ਪਾਲਿਸੀ ਲੈ ਕੇ ਆਈ, ਲੈਂਡ ਪਾਲਿਸੀ, ਉਹਦੇ ਤੇ ਔਰ ਜਿੰਨੀਆਂ ਮੰਗਾਂ ਸਾਡੀਆਂ ਹੁਣ ਤੱਕ ਪੈਂਡਿੰਗ ਪਈਆਂ ਵਾ, ਉਹਨਾਂ ਤੇ ਅੱਜ ਪੰਜਾਬ ਭਰ ਵਿੱਚ ਡੀਸੀ ਦਫ਼ਤਰਾਂ ਦੇ ਉੱਤੇ ਮੰਗ ਪੱਤਰ ਸਾਰੀਆਂ ਜਥੇਬੰਦੀਆਂ ਦੇ ਆਗੂਆਂ ਵੱਲੋਂ ਦਿੱਤੇ ਜਾ ਰਹੇ ਆ। ਸੋ ਉਹਦੇ ਤੇ ਡੀਸੀ ਫਿਰੋਜ਼ਪੁਰ ਨੂੰ ਵੀ ਮੰਗ ਪੱਤਰ ਦਿੱਤਾ, ਮੁੱਖ ਮੰਤਰੀ ਪੰਜਾਬ ਰਾਹੀਂ ਡਿਪਟੀ ਕਮਿਸ਼ਨਰ ਜਾਣਾ ਵਾ। ਸ਼ਹਿਰੀਕਰਨ ਤਹਿਤ ਰਿਹਾਇਸ਼ੀ ਕਲੋਨੀਆਂ ਬਣਾਉਣ ਦੀ ਜਿਹੜੀ ਤਜਵੀਜ਼ ਵਾ, ਇਹ ਲੈ ਕੇ ਆਈ ਆ ਪੰਜਾਬ ਸਰਕਾਰ। ਸਾਡਾ ਆ ਵੀ ਲੈਂਡ ਪੂਲਿੰਗ ਪਾਲਿਸੀ ਮੁੱਢੋਂ ਹੀ ਗਲਤ ਵਾ, ਇਹਦੇ ਤੇ ਲੋਕਾਂ ਨਾਲ ਧੋਖਾ ਹੋਣਾ ਵਾ, ਜ਼ਮੀਨ ਦੇ ਕੇ ਤੇ ਲੋਕਾਂ ਤੋਂ ਖੋਹ ਕੇ ਇਹ ਤੇ ਸਰਕਾਰ ਨੇ ਕਰਜ਼ਾ ਚੁੱਕ ਕੇ ਆਪਦਾ ਡੰਗ ਪੂਰਾ ਕਰਨਾ ਵਾ। ਭਾਰਤਮਾਲਾ ਯੋਜਨਾ ਤਹਿਤ ਸੜਕਾਂ ਦੇ ਵਿੱਚ ਖੋਹੀਆਂ ਜਾ ਰਹੀਆਂ ਵਾ ਜ਼ਮੀਨਾਂ, ਉਹਨਾਂ ਦਾ ਵੀ ਪੁਰਜ਼ੋਰ ਸ਼ਬਦਾਂ ਵਿਰੋਧ। ਕਾਬਜ਼ ਜਿਹੜੇ ਹੈਗੇ ਆਬਾਦਕਾਰ, ਉਹਨਾਂ ਆਬਾਦਕਾਰਾਂ ਨੂੰ ਮਾਲਕੀ ਹੱਕ ਦੇਣ ਦੀ ਗੱਲ ਆ। ਸੰਸਦ 'ਚ ਮੌਜੂਦਾ ਮੌਨਸੂਨ ਦੇ ਵਿੱਚ ਦੋ ਹਜ਼ਾਰ ਤੇਈ ਐਕਟ ਜਿਹੜਾ ਵਾ, ਉਹਦੇ ਤੇ ਪੰਜਾਬ ਸਰਕਾਰ ਮਤਾ ਪਾਸ ਕਰੇ ਵੀ ਅਸੀਂ ਇਹਦੇ ਤੇ ਪਿੱਛੇ ਜਾਵਾਂਗੇ, ਚਿੱਪ ਵਾਲੇ ਮੀਟਰ ਜਿਹੜੇ ਆ ਇਹ ਘਾਤਕ ਨੇ, ਰੈਗੂਲੇਟਰੀ ਕਮਿਸ਼ਨ ਸਟੇਟ ਦਾ ਵਿਸ਼ਾ ਰਹਿਣੇ ਚਾਹੀਦੇ ਆ। ਨਿੱਜੀਕਰਨ ਦੀ ਨੀਤੀ ਤਹਿਤ ਖਪਤਕਾਰਾਂ ਦੇ ਘਰਾਂ ਦੇ ਚਿੱਪ ਵਾਲੇ ਮੀਟਰ ਲਾਉਣੇ ਬੰਦ ਕੀਤੇ ਜਾਣ। ਪਾਵਰਕਾਮ ਦਾ ਦੇ ਵਿੱਚ ਜਿਹੜਾ ਠੇਕੇਦਾਰੀ ਸਿਸਟਮ ਲਿਆਂਦਾ ਵਾ, ਉਹਨੂੰ ਬੰਦ ਕੀਤਾ ਜਾਵੇ ਔਰ ਇੱਕ ਹਜ਼ਾਰ ਰੁਪਈਆ ਪਰ ਪਾਵਰ ਜਿਹੜਾ ਵਾ ਉਹ ਪ੍ਰਤੀ ਪਾਵਰ ਹਾਰਸ ਪਾਵਰ ਦੇ ਨਾਲ ਜਿਹੜੇ ਲੋਡ ਵਧਾਉਣ ਦੀ ਜਿਹੜੀ ਆ ਉਹ ਮਿੱਥਿਆ ਜਾਵੇ। ਸ਼ੰਭੂ, ਖਨੌਰੀ ਤੇ ਰਤਨਪੁਰੇ ਜੋ ਸਮਾਨ ਚੋਰੀ ਆ, ਜਿਹੜੇ ਅਫਸਰਾਂ ਚੋਰੀ ਕੀਤੇ ਆ, ਉਹਨਾਂ ਤੇ ਬਣਦੀ ਕਾਰਵਾਈ ਤੇ ਸਮਾਨ ਦੀ ਭਰਪਾਈ। ਮੋਰਚਾ ਉਠਾਉਣ ਲਈ ਪੁਲਿਸ ਅਧਿਕਾਰੀਆਂ ਨੇ ਬਲਵੰਤ ਸਿੰਘ ਬਹਿਰਾਮਕੇ ਸਮੇਤ ਕਿਸਾਨਾਂ ਉੱਤੇ ਤਸ਼ੱਦਦ ਕੀਤਾ ਸੀ, ਉਹਦਾ ਕੀ ਕਰ ਰਹੀ ਆ ਸਰਕਾਰ, ਇਹਦਾ ਵੀ ਨਿਆਂ ਲੈਣਾ ਵਾ। ਦਿੱਲੀ ਅੰਦੋਲਨ ਪਹਿਲੇ ਦੇ ਵਿੱਚ ਤੇ ਦੂਜੇ ਦੇ ਵਿੱਚ ਵਰਕਰਾਂ ਉੱਤੇ ਕੀਤੇ ਕੇਸ ਜਿਹੜੇ ਉਹ ਸਾਰੇ ਸਰਕਾਰ ਵਾਪਸ ਲਵੇ ਔਰ ਪੁਲਿਸ ਪ੍ਰਸ਼ਾਸਨ ਨੂੰ ਬੇਤਹਾਸ਼ਾ ਪਾਵਰਾਂ ਦੇ ਕੇ ਪੁਲਿਸ ਰਾਜ ਸਥਾਪਿਤ ਕੀਤਾ ਪਿਆ ਵਾ, ਇਹਦੇ ਤੇ ਸਰਕਾਰ ਗੌਰ ਕਰੇ, ਇੰਨਾ ਜ਼ਬਰ ਠੀਕ ਨਹੀਂ ਹੁੰਦਾ। ਹਵਾ ਪਾਣੀ ਨੂੰ ਪ੍ਰਦੂਸ਼ਣ ਕਰਨ ਵਾਲੀ ਇੰਡਸਟਰੀ ਸਾਰੀ ਆ, ਉਹ ਤੁਰੰਤ ਬੰਦ ਕੀਤੀ ਜਾਵੇ। ਮਾਨਸੂਨ ਸੀਜ਼ਨ ਦੌਰਾਨ ਭਾਰੀ ਬਾਰਿਸ਼ਾਂ 'ਚ ਹੋ ਰਿਹਾ ਜਿਹੜੇ ਨੁਕਸਾਨ ਆ ਪੰਜਾਬ ਦੇ ਵਿੱਚ, ਕਿਉਂਕਿ ਜਿੱਥੋਂ ਦੀ ਹਾਈਵੇ ਲੰਘੇ ਆ ਉੱਥੇ ਬਲੋਕਿੰਗ ਹੋਈ ਆ ਤੇ ਉੱਥੇ ਪਾਣੀ ਦੇ ਨਾਲ ਕਿਤੇ ਪੰਜ ਸੌ ਕਿੱਲਾ, ਕਿਤੇ ਸੱਤ ਸੌ ਕਿੱਲਾ ਤਬਾਹ ਹੋ ਗਿਆ ਵਾ, ਉਹਨਾਂ ਦੇ ਭਾਅ ਦੇ ਹੜ੍ਹ ਆ ਗਿਆ, ਉਹਨਾਂ ਦਾ ਯੋਗ ਮੁਆਵਜ਼ਾ ਘੱਟ ਤੋਂ ਘੱਟ ਪੰਜਾਹ ਹਜ਼ਾਰ ਰੁਪਈਆ ਪ੍ਰਤੀ ਏਕੜ ਔਰ ਐਮਐਸਪੀ ਗਰੰਟਡ ਦੀਆਂ ਬਾਰਾਂ ਮੰਗਾਂ ਔਰ ਸਰਕਾਰੀ ਸਭਾਵਾਂ ਵਿੱਚ ਬੇਲੋੜੀਆਂ ਅਵਸਥਾ ਜਿਵੇਂ ਖਾਦ ਦੇ ਨਾਲ ਨੈਣੋ ਖਾਦ, ਦੂਜਾ ਤੀਜਾ ਹੋਰ ਕੁਝ ਪੀੜਿਆ ਜਾਂਦਾ, ਇਹਨਾਂ ਸਾਰਿਆਂ ਤੇ ਸਰਕਾਰ ਧਿਆਨ ਦੇਵੇ। ਆਉਣ ਵਾਲੇ ਦਿਨਾਂ ਦੇ ਵਿੱਚ ਵੱਡੇ ਮੋਰਚੇ ਖੁੱਲ੍ਹਣਗੇ। ਗਿਆਰਾਂ ਅਗਸਤ ਨੂੰ ਜਿੱਥੇ ਲੈਂਡ ਪੂਲ ਪਾਲਿਸੀ ਜਾਰੀ ਕੀਤੀ ਜਾ ਰਹੀ ਆ, ਉੱਥੇ ਵੱਡੇ ਮਾਰਚ ਹੋਣਗੇ। ਤੀਹ ਨੂੰ ਟਰੈਕਟਰ ਮਾਰਚ ਸਾਡੇ ਐਸਕੇਐਮ ਵਾਲੇ ਵੱਡੇ ਬਾਈ ਕਰ ਰਹੇ ਆ, ਉਹਨਾਂ ਦੀ ਪੁਰਜੋਰ ਸ਼ਬਦਾਂ ਹਮਾਇਤ ਕਰਦੇ ਆ। ਤੇ ਵੀਹ ਅਗਸਤ ਨੂੰ ਇੱਕ ਬਹੁਤ ਵੱਡੀ ਰੈਲੀ ਦੁਆਬੇ ਦੇ ਵਿੱਚ ਜਲੰਧਰ 'ਚ ਹੋਵੇਗੀ, ਜਿੱਥੇ ਟੋਟਲ ਲੀਕ ਮਾਰੀ ਜਾਊਗੀ ਵੀ ਲੈਂਡ ਪੂਲਿੰਗ ਪਾਲਿਸੀ ਜਿਹੜੀ ਇਹ ਗਲਤ ਵਾ, ਇਹਦੇ ਤੇ ਸਰਕਾਰ ਵਾਪਸ ਆਵੇ ਤੇ ਪੰਜਾਬ ਦੇ ਲੋਕਾਂ ਲਈ ਕੰਮ ਕਰੇ। ਸੋ ਅੱਜ ਮੰਗ ਪੱਤਰ ਜਿਹੜਾ ਉਹ ਦੇ ਦਿੱਤਾ ਵਾ, ਇੱਥੇ ਪੰਜਾਬ ਸਰਕਾਰ ਜਲਦੀ ਗੌਰ ਕਰੇ। ਸਾਰੇ ਆਗੂ ਸਾਹਿਬਾਨਾਂ ਦਾ, ਸਾਡੀਆਂ ਜਥੇਬੰਦੀਆਂ ਦਾ, ਸਾਡੇ ਜਿਹੜੇ ਜਥੇਬੰਦੀ ਦੇ ਆਗੂ ਆ, ਸਾਰਿਆਂ ਦਾ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਖਾਲਸਾ।
ਮੈਂ ਚਮਕੌਰ ਸਿੰਘ ਉਸਮਾਨ ਵਾਲਾ, ਭਾਰਤੀ ਕਿਸਾਨ ਯੂਨੀਅਨ ਬਹਿਰਾਮ ਕੇ ਸੂਬਾ ਮੀਤ ਪ੍ਰਧਾਨ। ਅੱਜ ਜਿਹੜਾ ਪੂਰੇ ਪੰਜਾਬ ਦੇ ਵਿੱਚ ਜਿਹੜਾ ਸੱਦਾ ਦਿੱਤਾ ਗਿਆ ਡੀਸੀ ਦਫ਼ਤਰਾਂ ਨੂੰ ਮੰਗ ਪੱਤਰ ਜਿਹੜਾ ਸੀਐਮ ਤੱਕ ਪਹੁੰਚਾਉਣ ਦਾ, ਕਿਸਾਨ ਮਜ਼ਦੂਰ ਮੋਰਚੇ ਦਾ ਐਲਾਨ ਸੀ, ਉਹਦੇ ਪੱਧਰ ਤੇ ਅੱਜ ਫਿਰੋਜ਼ਪੁਰ ਦੇ ਵਿੱਚ ਇਕੱਤਰ ਹੋਏ ਹਾਂ, ਕਿਉਂਕਿ ਜਿਹੜੀ ਸਰਕਾਰ ਏ ਇਹ ਬਦਲਾਅ ਦੇ ਨਾਂ ਦੇ ਉੱਤੇ ਲਿਆਂਦੀ ਗਈ ਸੀ, ਪਰ ਇਹਨਾਂ ਦੀ ਜਿਹੜੀ ਨੀਤੀ ਆ ਉਹ ਬਦਲਾਅ ਦੇ ਰੂਪ ਦੇ ਵਿੱਚ ਸਾਹਮਣੇ ਆ ਗਈ ਆ, ਕਿਉਂਕਿ ਲੋਕਤੰਤਰ ਦਾ ਘਾਣ ਕਰਕੇ ਜਿਹੜੀਆਂ ਲੋਕਾਂ ਦੀਆਂ ਜ਼ਮੀਨਾਂ ਨੇ, ਲੋਕਾਂ ਦੀਆਂ ਦੇ ਜਿਹੜੇ ਸਰਕਾਰੀ ਬਿਜਲੀ ਡਿਪਾਰਟਮੈਂਟ ਸੀ ਉਹਨੂੰ ਪ੍ਰਾਈਵੇਟ ਕਰਨ ਦੇ ਵਿੱਚ, ਜਿਹੜਾ ਨਿੱਜੀਕਰਨ ਖਤਮ ਕਰਨ ਦੇ ਵਿੱਚ ਜਿਹੜੇ ਪੁਰਜੋਰ ਦੇ ਵਿੱਚ ਬਦਲਾਅ ਦੇ ਵਿੱਚ ਸਰਕਾਰ ਪੱਬਾਂ ਭਾਰ ਹੋਈ ਪਈ ਆ, ਅਸੀਂ ਇਹਦਾ ਵਿਰੋਧ ਕਰਦੇ ਹਾਂ। ਜਿਹੜੀ ਭਾਰਤਮਾਲਾ ਹੈ ਉਹਦੇ ਵਿੱਚ ਜਿਹੜੇ ਨੁਕਸਾਨੀਆਂ ਗਈਆਂ ਜ਼ਮੀਨਾਂ ਨੇ, ਜਿਨ੍ਹਾਂ ਦੇ ਅੱਜ ਉਹਦੀ ਨਿਕਾਸੀ ਪਾਣੀ ਦੀ ਨਾ ਹੋਣ ਕਾਰਨ ਉਹਨਾਂ ਦੇ ਵਿੱਚ ਪਾਣੀ ਦੇ ਨਾਲ ਹੜ੍ਹ ਆ ਚੁੱਕੇ ਆ, ਉਹਨਾਂ ਦਾ ਮੁਆਵਜ਼ਾ ਲੈਣ ਦੇ ਲਈ ਤੇ ਜਿਹੜੀਆਂ ਸਾਡੀਆਂ ਮੰਗਾਂ ਬਾਰਾਂ ਚੱਲ ਰਹੀਆਂ ਸੀ ਉਹਨਾਂ ਦਾ ਅੰਦੋਲਨ ਜਿਹੜਾ ਚੱਲਿਆ ਸੀ, ਅੰਦੋਲਨ ਦੇ ਵਿੱਚ ਜਿਹੜਾ ਨੁਕਸਾਨ ਕੀਤਾ ਗਿਆ ਸਰਕਾਰ ਵੱਲੋਂ ਜਾਂ ਜਿਹੜੇ ਉੱਥੋਂ ਦੇ ਅਧਿਕਾਰੀ ਆ ਉਹਨਾਂ ਵੱਲੋਂ, ਉਹਨਾਂ ਦੇ ਉੱਤੇ ਪਰਚੇ ਦਰਜ ਕੀਤੇ ਜਾਣ ਤੇ ਜਿਹੜੇ ਕਿਸਾਨਾਂ ਮਜ਼ਦੂਰਾਂ ਨੂੰ ਨੁਕਸਾਨ ਹੋਇਆ ਉਹਨਾਂ ਦੀ ਭਰਪਾਈ ਕੀਤੀ ਜਾਵੇ। ਤੇ ਜਿਹੜੀ ਇਹ ਪਾਲਿਸੀ ਲੈ ਕੇ ਆਏ ਆ, ਇਹਨਾਂ ਪਾਲਿਸੀ ਨੂੰ ਜ਼ਮੀਨਾਂ ਰਿਕਵਾਇਰ ਕਰਨ ਵਾਲੀਆਂ ਇਹਨਾਂ ਨੂੰ ਖਾਰਜ ਕੀਤੀ ਜਾਵੇ ਤੇ ਜਿਹੜੇ ਚਿੱਪ ਵਾਲੇ ਮੀਟਰ ਲੈ ਕੇ ਆਏ ਆ ਉਹਨਾਂ ਨੂੰ ਵੀ ਮੁੱਢਲੇ ਤੌਰ ਤੇ ਖਾਰਜ ਕੀਤਾ ਜਾਵੇ। ਅਸੀਂ ਲੋਕਾਂ ਨੂੰ ਅਪੀਲ ਕਰਦੇ ਹਾਂ, ਹੁਣ ਲੋੜ ਆ ਇਕਜੁੱਟ ਹੋ ਕੇ ਤਗੜੇ ਹੋ ਕੇ ਮੋਰਚੇ ਲੜਨ ਦੀ, ਕਿਉਂਕਿ ਜੇ ਜ਼ਮੀਨਾਂ ਬਚਾਉਣੀਆਂ, ਆਪਣੀ ਹੋਂਦ ਬਚਾਉਣੀ ਆ ਤਾਂ ਇੱਕ ਮੰਚ ਤੇ ਇਕੱਠੇ ਹੋਣਾ ਪਊਗਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਕਿਸਾਨ ਮਜ਼ਦੂਰ ਮੋਰਚੇ ਦੇ ਸੱਦੇ ਤੇ ਪੂਰੇ ਪੰਜਾਬ ਭਰ ਵਿੱਚ ਮੰਗ ਪੱਤਰ ਦੇ ਰਹੇ ਦਿੱਤੇ ਜਾ ਰਹੇ ਆ। ਪ੍ਰਧਾਨ ਜੀ ਨੇ ਆਪਾਂ ਨੂੰ ਦੱਸ ਹੀ ਦਿੱਤਾ ਕਿ ਜਿਵੇਂ ਪਾਲਿਸੀਆਂ ਲੈ ਕੇ ਸਰਕਾਰ ਆ ਰਹੀ ਹੈ, ਕਿਉਂਕਿ ਅਸੀਂ ਸਮਝਦੇ ਹਾਂ ਜਿਹੜੀ ਵੀ ਲੋਕਾਂ ਨੇ ਜਿਹੜੀ ਬਦਲਾਅ ਦੇ ਨਾਂ ਤੇ ਸਰਕਾਰ ਲਿਆਂਦੀ ਸੀ, ਭਰਾਓ ਇਹ ਕੋਈ ਵੋਟ ਤੰਤਰ ਦੇ ਨਾਲ ਆਪਣਾ ਹੱਲ ਨਹੀਂ ਹੋਣਾ, ਇਹ ਹੱਲ ਹੋਣਾ ਤੁਹਾਡੀ ਏਕਤਾ ਦੇ ਨਾਲ ਤੇ ਤੁਹਾਡੇ ਇਕੱਠਾਂ ਨਾਲ, ਕਿਉਂਕਿ ਆਪਾਂ ਲਗਾਤਾਰ ਲੜ ਰਹੇ ਹਾਂ, ਸੱਤਰ ਸਾਲ ਹੋ ਗਏ ਵੋਟਾਂ ਵੀ ਪਾ ਕੇ ਦੇਖਦੇ ਹਾਂ, ਪਰ ਹੁਣ ਜੇ ਜਿੰਨਾ ਚਿਰ ਤੁਸੀਂ ਝੰਡੇ 'ਚ ਡੰਡਾ ਪਾ ਕੇ ਡਟ ਕੇ ਖੜਦੇ ਨਹੀਂ, ਓਨਾ ਚਿਰ ਆਪਾਂ ਇਸ ਚੀਜ਼ ਦਾ ਕੋਈ ਹੱਲ ਨਹੀਂ ਕਰਾ ਸਕਦੇ, ਕਿਉਂਕਿ ਸਰਮਾਏਦਾਰੀ ਵੱਡੀ ਪੱਧਰ 'ਤੇ ਪਾਲਿਸੀਆਂ ਲੈ ਕੇ ਆ ਰਹੀ ਆ, ਜਿਹੜੀਆਂ ਸਾਡੀਆਂ ਉਪਜਾਊ ਜ਼ਮੀਨਾਂ ਉਹਨਾਂ ਨੂੰ ਕਿਵੇਂ ਲਗਾਤਾਰ ਖੋਹਣ ਦਾ ਉਪਰਾਲਾ ਕਰ ਰਹੀ ਹੈ, ਰੋਡ ਕੱਢੇ ਜਾ ਰਹੇ ਆ, ਰੇਲ ਰੇਲਾਂ ਵਿਛਾਈਆਂ ਜਾ ਰਹੀਆਂ, ਤੇ ਹੁਣ ਜਿਹੜੀ ਆ ਲੈਂਡ ਪਾਲਿਸੀ ਪਾਲਿਸੀ ਲਿਆਣ ਕੇ ਸਿੱਧਮ ਸਿੱਧੀ ਪੈਲੀ ਜਿਹੜੀ ਬਿਨਾਂ ਪੈਸੇ ਦਿੱਤੇ ਤੋਂ ਕੋਈ ਇੱਕ ਆਨਾ ਨਹੀਂ ਦੇਣਾ ਵੀ ਉਹਨੂੰ ਖੋਹਣ ਦਾ ਉਪਰਾਲਾ ਸ਼ੁਰੂ ਕਰ ਦਿੱਤਾ। ਇਹਦੇ 'ਤੇ ਅਸੀਂ ਇਹਦੇ ਵਿਰੋਧ 'ਤੇ ਡਟ ਕੇ ਖੜ੍ਹੇ ਆ। ਤੇ ਮੈਂ ਲੋਕਾਂ ਨੂੰ ਅਪੀਲ ਕਰਦਾ, ਪੂਰੇ ਪੰਜਾਬ ਵਾਸੀਆਂ ਨੂੰ, ਪੂਰੇ ਭਾਰਤ ਵਾਸੀਆਂ ਨੂੰ, ਭਾਈ ਸੰਘਰਸ਼ਾਂ ਦੇ ਮੈਦਾਨ ਵਿੱਚ ਉਤਰੋ, ਤਾਂ ਹੀ ਆਪਾਂ ਇਹਨਾਂ ਜਿਹੜੀ ਸਰਮਾਏ ਦੀਆਂ ਨੀਤੀਆਂ ਇਹਨਾਂ ਨੂੰ ਪਿੱਛੇ ਹਟਾ ਸਕਦੇ ਹਾਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਦੇਖੋ, ਦੋ ਸ਼ਬਦ ਦੋ ਸ਼ਬਦ ਕਹੋ ਵੀ ਇਹ।
ਤੁਹਾਡੇ ਤੁਸੀਂ ਅੱਜ ਡੀਸੀ ਨੂੰ
ਨਹੀਂ, ਮੈਂ ਤੁਹਾਡਾ ਤਾਂ ਕੀ ਕਹਿ ਲਓ ਮੈਮੋਰੰਡਮ ਹੀ ਲੈ ਸਕਦਾ। ਮੈਂ ਜੋ ਵੀ ਪਾਲਿਸੀਆਂ ਨੇ, ਮੈਂ ਇਹਨਾਂ ਤੇ ਕੋਈ ਕਮੈਂਟ ਨਹੀਂ ਕਰ ਸਕਦਾ। ਇਹ ਤਾਂ ਗਵਰਨਮੈਂਟ ਦੇ ਕਾਨੂੰਨ ਨੇ, ਗਵਰਨਮੈਂਟ ਹੀ ਆਪਣਾ ਫੈਸਲਾ ਲੈਣਗੇ। ਮੈਂ ਜਿਹੜਾ ਇਹ ਮੈਮੋਰੰਡਮ ਹੈ, ਇਹ ਡੀ ਸੀ ਸਾਹਿਬ ਰਾਹੀਂ ਮੁੱਖ ਮੰਤਰੀ ਸਾਹਿਬ ਕੋਲ ਭੇਜ
ਤੇ ਇਹਦੇ ਤੇ ਅਸੀਂ ਚਾਹਾਂਗੇ ਵੀ ਸਰਕਾਰ ਦੀ ਤੁਸੀਂ ਪਾਲਿਸੀ ਵੇਖ ਲਈ ਆ, ਪਰ ਵਿਰੋਧ ਵੀ ਤੁਸੀਂ ਵੇਖ ਲਿਆ। ਉਹਦੇ ਵਿੱਚੋਂ ਵੱਡੀ ਗਿਣਤੀ ਦੇ ਅਫਸਰਸ਼ਾਹੀ ਜਿਹੜੀ ਉਹ ਵੀ ਨਾਲ ਖੜ ਗਈ ਆ ਲੋਕਾਂ ਦੇ, ਤੇ ਇਹ ਜਿਹੜੀ ਪਾਲਿਸੀ ਲਿਆਂਦੀ ਹੈ ਲੈਂਡ ਪੂਲ ਵਾਲੀ, ਇਹ ਲੋਕਾਂ ਨੂੰ ਮਾਰਨ ਵਾਲੀ ਆ। ਅਸੀਂ ਚਾਹਾਂਗੇ ਵੀ ਅਫਸਰਸ਼ਾਹੀ ਵੀ ਨਾਲ ਖੜੇ, ਵੇਲਾ ਇਸ ਟਾਈਮ ਤੇ ਪੰਜਾਬ ਦੇ ਲੋਕਾਂ ਦੇ ਨਾਲ ਖੜਨ ਦਾ ਵਾ। ਇਹ ਕੁਰਸੀਆਂ ਜਿਹੜੀਆਂ ਵਾ, ਇਹ ਚੇਅਰਾਂ, ਇਹ ਦਫ਼ਤਰ ਪੰਜਾਬ ਦੇ ਲੋਕਾਂ ਦੇ ਦਿੱਤੇ ਹੋਏ ਆ ਤੇ ਪੰਜਾਬ ਦੇ ਲੋਕਾਂ ਵਾਸਤੇ ਸਾਡਾ ਪ੍ਰਸ਼ਾਸਨ ਕੰਮ ਕਰੇ। ਸਰਕਾਰਾਂ ਪੰਜ ਸਾਲ ਰਹਿਣੀਆਂ ਵਾ, ਸਰਕਾਰਾਂ ਦੋ ਸਾਲ ਰਹਿਣੀਆਂ ਵਾ, ਸਰਕਾਰਾਂ ਦਾ ਕੰਮ ਆ, ਪਰ ਤੁਸੀਂ ਇੱਥੇ ਸੱਠ ਸਾਲ ਤੱਕ ਸਰਵਿਸ ਕਰਨੀ ਆ। ਆਪਾਂ ਇੱਥੇ ਸਾਰੇ ਅੱਜ ਜਥੇਬੰਦੀਆਂ ਦੇ ਆਗੂ ਆਏ ਆ, ਇਹਨਾਂ ਲਾ ਤਾਂ ਉਮਰ ਹੀ ਜਿਹੜਾ ਵਾ ਲੋਕਾਂ ਦੇ ਵਿੱਚ ਰਹਿਣਾ ਵਾ ਤੇ ਪੰਜਾਬ ਨੂੰ ਬਚਾਉਣ ਵਾਸਤੇ ਅਸੀਂ ਚਾਹਾਂਗੇ ਡੀਸੀ ਸਾਹਿਬ ਵੀ ਆਪਾਂ ਸਾਰੇ ਰਲੇ।